ਆ ਵੀਰੋ, ਜਿਹੜੇ ਬੱਬੂ ਮਾਨ ਦੀਆਂ ਫੋਟੋਆਂ ਪਾ ਪਾ ਕੇ ਕਨਸਪ੍ਰੈਸੀ ਕ੍ਰੀਏਟ ਕਰਦੇ ਆ ਵੀ ਬੱਬੂ ਮਾਨ ਲੀਡਰਾਂ ਨਾਲ ਰਲ ਗਿਆ, ਬੱਬੂ ਮਾਨ ਦੇਖੋ, ਤੇ ਵੰਨ ਸਵੰਨੇ ਕਮੈਂਟ ਲਿਖਦੇ ਆ, ਹੈਂ। ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਬੱਬੂ ਮਾਨ ਹੈ ਕੌਣ ਆ, ਪਹਿਲਾਂ ਤੇ ਇਹ ਪਤਾ ਕਰ ਲਓ। ਬੱਬੂ ਮਾਨ ਆ ਇੰਟਰਨੈਸ਼ਨਲ ਸਟਾਰ, ਇੰਟਰਨੈਸ਼ਨਲ ਸੈਲੀਬ੍ਰਿਟੀ। ਪੂਰੀ ਦੁਨੀਆ 'ਚ ਉਹਦੇ ਵਾਸਤੇ ਭੀੜ ਇਕੱਠੀ ਹੁੰਦੀ ਆ, ਉਹਦੇ ਫੈਨ ਆ ਵੱਡੇ ਵੱਡੇ ਲੋਕ। ਜ਼ਰੂਰੀ ਨਹੀਂ ਆਪਣੇ ਵਰਗੇ ਆਮ ਲੋਕ ਹੀ ਉਹਦੇ ਫੈਨ ਆ, ਵੱਡੇ ਵੱਡੇ ਲੋਕ ਉਹਦੇ ਫੈਨ ਆ। ਉਹਨੂੰ ਕੀ ਪਤਾ ਲੱਗਦਾ ਕੌਣ ਕਦੋਂ ਉਹਦੇ ਨਾਲ ਫੋਟੋ ਖਿਚਾ ਕੇ ਚਲਾ ਗਿਆ ਹੈ, ਕੌਣ ਵੱਡਾ ਲੀਡਰ ਸੀ, ਕੌਣ ਵੱਡਾ ਪੋਲੀਟੀਸ਼ੀਅਨ ਸੀ, ਕੌਣ ਕੀ ਸੀ, ਉਹਨੂੰ ਕੀ ਪਤਾ ਲੱਗਦਾ ਇਹਨਾਂ ਗੱਲਾਂ ਦਾ ਯਾਰ। ਤੇ ਤੁਸੀਂ ਉਹ ਇੱਕ ਫੋਟੋ ਦੀ ਇਹ ਤੇ ਉਹਦੀ ਦਰਿਆ ਦਿਲੀ ਆ, ਉਹ ਵੇਂਹਦਾ ਹੀ ਨਹੀਂ। ਸਵੇਰੇ ਕਹਿੰਦੇ ਬੰਗਲੇ ਸਾਹਮਣੇ ਹਜ਼ਾਰਾਂ ਦੀ ਭੀੜ ਲੱਗੀ ਹੁੰਦੀ, ਉਹਨੂੰ ਕੀ ਪਤਾ ਬਾਦਲ ਕੌਣ, ਮਜੀਠਾ ਕੌਣ, ਭਗਵੰਤ ਮਾਨ ਕੌਣ ਤੇ ਹੋਰ ਕਿਹੜਾ ਲੀਡਰ ਕੌਣ। ਉਹਦੇ ਵਾਸਤੇ ਸਾਰੇ ਉਹਦੇ ਫੈਨ ਆ, ਸਾਰੇ ਇੱਕ ਬਰਾਬਰ ਆ। ਤੇ ਵੀਰੋ, ਜਿਹੜੀਆਂ ਇਹੋ ਜਿਹੀਆਂ ਤੁਸੀਂ ਕਾਂਸਪ੍ਰੈਸੀ ਥਿਊਰੀਆਂ ਕ੍ਰੀਏਟ ਕਰਦੇ ਹੋ ਨਾ, ਜੇ ਉਹਨਾਂ ਇੰਨਾ ਇਹੋ ਤੁਸੀਂ ਕਿਤੇ ਸਾਇੰਸ ਤੇ ਜ਼ੋਰ ਲਾਇਆ ਹੋਵੇ ਤੇ ਆਪਣੇ ਪੰਜਾਬ ਦੇ ਜਿਹੜੇ ਪੜ੍ਹਾਈ ਕਰਨ ਵਾਲੇ ਉਹ ਤਾਂ ਵੱਖਰੀ ਗੱਲ, ਜਿਹੜੇ ਨਸ਼ੇੜੀ ਗਜੇੜੀ ਇਹ ਵੀ ਸਾਰੇ ਚੰਦ ਤੇ ਪਹੁੰਚ ਜਾਣ, ਚੰਦ ਤੇ ਚੰਦ ਤੇ ਪਹੁੰਚ ਜਾਣ। ਇੰਨਾ ਦਿਮਾਗ ਲਾਉਣੇ ਯਾਰ ਤੁਸੀਂ, ਹੱਦ ਹੋ ਗਈ ਆ। ਉਹ ਸਭ ਦਾ ਸਾਂਝਾ ਆ, ਉਹ ਸਾਰਿਆਂ ਦਾ ਸਾਂਝਾ ਆ, ਉਹ ਇੱਕ ਰੱਬ ਇਨਸਾਨ ਆ। ਉਹਨੇ ਕਈਆਂ ਨੂੰ ਮੌਕੇ ਦਿੱਤੇ ਆ ਯਾਰ। ਕੱਲ੍ਹ ਨੂੰ ਕੋਈ ਬੰਦਾ ਜਿਨ੍ਹਾਂ ਜਿਨ੍ਹਾਂ ਨੂੰ ਉਹਨੇ ਮੌਕੇ ਦਿੱਤੇ ਹਜ਼ਾਰਾਂ ਬੰਦਿਆਂ ਨੂੰ, ਉਹਨਾਂ ਚੋਂ ਕੋਈ ਬੰਦਾ ਗਲਤ ਕੰਮ ਕਰ ਦੂ ਤੇ ਤੁਸੀਂ ਇਹ ਗੱਲ ਬਣਾ ਲਓਗੇ ਵੀ ਦੇਖੋ ਦੇਖੋ ਫਲਾਨਾ ਬੰਦਾ ਉਹ ਇਹਨੇ ਉਹਨੂੰ ਮੌਕਾ ਦਿੱਤਾ ਸੀ ਤੇ ਉਹਨੇ ਗਲਤ ਕੰਮ ਕਰਤਾ। ਇਹ ਯਾਰ ਇਹ ਹੈਗੀਆਂ ਗਵਾਰਾਂ ਵਾਲੀਆਂ ਗੱਲਾਂ, ਇਹੋ ਜਿਹੀਆਂ ਫਾਲਤੂ ਗੱਲਾਂ ਜਿਹੜੀਆਂ ਇਹ ਕਰਨੀਆਂ ਛੱਡ ਦਿਓ ਵੀਰੋ, ਇਹੋ ਜਿਹੀਆਂ ਗੱਲਾਂ ਕਰਨੀਆਂ ਛੱਡ ਦਿਓ।